ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ। ਸੋ ਪਹਿਲਾਂ ਤਾਂ ਆਪ ਜੀ ਨੂੰ ਵਧਾਈਆਂ ਭਾਜੀ, 2025 ਦੇ ਵਿੱਚ ਸਿੱਖ ਗੇਮਾਂ 7ਵੀਂ ਵਾਰ ਜਿਹੜੀਆਂ ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਹੋ ਰਹੀਆਂ। ਸੋ ਉਸ ਦੇ ਮੱਦੇਨਜ਼ਰ ਭਾਜੀ, ਆਪ ਜੀ ਕੋਈ ਕਮਿਊਨਿਟੀ ਲਈ ਕੁਝ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ। ਤਾਂ ਪਹਿਲਾਂ ਸਾਰੇ ਜਿਹੜੇ ਸਰੋਤੇ ਜੁੜੇ ਆ ਚੈਨਲ ਦੇ ਨਾਲ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ ਕਿ ਆਪਣੀਆਂ ਨਿਊਜ਼ੀਲੈਂਡ ਦੀਆਂ ਸਿੱਖ ਗੇਮਾਂ 37ਵੇਂ ਵਰ੍ਹੇ ਦੇ ਵਿੱਚ, 7ਵੇਂ ਵਰ੍ਹੇ ਦੇ ਵਿੱਚ ਪਹੁੰਚ ਗਈਆਂ। ਮੈਨੂੰ ਆਸਟ੍ਰੇਲੀਆ ਦੀਆਂ ਜਿਹੜੀਆਂ ਉਹ 37ਵੇਂ ਵਰ੍ਹੇ ਦੇ ਆ, 30 ਸਾਲ ਪਿੱਛੇ ਆ।
ਹਾਂਜੀ, ਹਾਂਜੀ।
ਫਿਰ ਵੀ ਚਲੋ, ਜਿੰਨਾ ਆਪਾਂ ਨੂੰ ਇੱਥੋਂ ਦੇ ਸੰਗਤਾਂ ਨੇ, ਐਥਲੈਟਿਕਸ ਨੇ, ਜਿੰਨੇ ਵੀ ਆਪਣੇ ਸਪਾਂਸਰ ਆ, ਉਹਨਾਂ ਨੇ ਸਪੋਰਟ ਕੀਤੀ ਆ, ਤਾਂ ਬਹੁਤ ਪਿਆਰ ਮਿਲ ਰਿਹਾ ਸਾਨੂੰ ਲਾਸਟ 7 ਸਾਲ ਤੋਂ। ਤੇ ਤੁਸੀਂ ਅੱਜ ਦੇਖ ਹੀ ਰਹੇ ਆ ਕਿ ਸਾਰਾ ਇੰਨਾ ਰੌਣਕਾਂ ਲੱਗੀਆਂ। ਤਾਂ ਇਹ ਇੱਕ ਬਹੁਤ, ਜਿਸ ਤਰ੍ਹਾਂ ਸਾਨੂੰ ਪਿਆਰ ਮਿਲਦਾ, ਸਾਡੀ ਰਿਸਪੌਂਸਿਬਿਲਟੀ ਵੀ ਵੱਧ ਜਾਂਦੀ ਹੈ। ਤਾਂ ਸਾਰੇ ਜਿਹੜੇ ਪ੍ਰਬੰਧ ਹੋ ਚੁੱਕੇ ਆ, ਤਾਂ ਫੂਡ ਦਾ, ਕਾਰ ਪਾਰਕਿੰਗ ਦਾ, ਹੋਰ ਜਿਹੜੀਆਂ ਗਰਾਊਂਡਾਂ ਸਾਰੀਆਂ ਮਾਰਕ ਹੋ ਚੁੱਕੀਆਂ, ਫੂਡ ਸਟਾਲ ਵੀ ਲੱਗ ਰਹੇ ਆ। ਮੇਰੇ ਨਾਲ ਈਟਰੀ ਤੋਂ ਪਰਮਿੰਦਰ ਵੀਰ ਵੀ ਆ, ਇਹਨਾਂ ਦੇ ਵੀ ਇੱਥੇ ਈਟਰੀ ਦਾ ਫੂਡ ਸਟਾਲ ਵੀ ਲਾ ਰਹੇ ਆ।
ਅੱਛਾ ਭਾਜੀ।
ਤੇ ਸਾਰਾ ਕੁਛ ਹੈ ਜੀ, ਇੱਕ ਮੇਲਾ ਟਾਈਪ ਹੈ, ਇੱਕ ਮਿੰਨੀ ਜਿਹੜਾ ਆਪਣਾ ਪੰਜਾਬੀਆਂ ਦਾ ਮੇਲਾ, ਆਪਣੀ ਵਿਰਾਸਤ ਹੈ।
ਜੀ, ਗੈਟ ਟੂਗੇਦਰ।
ਹਾਂਜੀ।
ਜੀ ਭਾਜੀ। ਸੋ ਭਾਜੀ, ਜਿੱਦਾਂ ਹੁਣ ਆਪਾਂ ਵੈਸੇ ਆਪਾਂ ਤਾਰੇ ਭਾਜੀ ਉਹਨਾਂ ਨੂੰ ਵੀ, ਤਾਰੀ ਭਾਜੀ ਉਹਨਾਂ ਨੂੰ ਵੀ ਪਹਿਲਾਂ ਪੁੱਛਿਆ ਸੀਗਾ, ਹਮੇਸ਼ਾ ਖੁਸ਼ ਹੁੰਦੇ ਆ ਹਰੇਕ ਜਗ੍ਹਾ ਜਿੱਦਾਂ ਨਾ। ਸੋ ਆਪ ਜੀ ਨੇ ਵੀ ਇਦਾਂ ਹੀ ਆ ਕਿ ਆਪ ਜੀ ਬਹੁਤ ਡਾਊਨ ਟੂ ਅਰਥ ਆ, ਜਦ ਆਪਾਂ ਕਦੇ ਵੀ ਮਿਲਦੇ ਆ ਆਪਾਂ ਨਾ। ਤੇ ਭਾਜੀ, ਜਿੱਦਾਂ ਹੁਣ ਇੰਨਾ ਪ੍ਰਬੰਧ ਕਰਨਾ ਪੈਂਦਾ, ਆਪਣੇ ਅੰਦਰ ਫਿਰ ਕੀ ਚੱਲਦਾ ਰਹਿੰਦਾ ਉਸ ਟਾਈਮ, ਕਿੱਦਾਂ ਥਿੰਕਿੰਗ ਚੱਲਦੀ ਰਹਿੰਦੀ ਆ, ਕੀ ਆ, ਮਤਲਬ ਆਪਣਾ ਹੀ ਸਵਾਲ ਆ ਮੇਰਾ ਨਾਰਮਲ।
ਜਿਸ ਤਰ੍ਹਾਂ ਅਸੀਂ ਕਹਿ ਰਹੇ ਕਿ ਤੁਸੀਂ ਜਿੰਨਾ ਪਿਆਰ ਮਿਲਦਾ, ਜਿੱਦਾਂ ਉਨੀ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ। ਫਿਰ ਉਹਨੂੰ ਲੈ ਕੇ ਜਿਹੜੀ ਆ ਉਹ ਜਿਹੜੇ ਇਵੈਂਟ ਦੇ ਬਾਰੇ ਜਿਹੜਾ ਪਲੈਨਿੰਗ ਚੱਲਦੀ ਰਹਿੰਦੀ ਸਾਰਾ ਸਾਲ, because ਇਹ ਇੱਕ ਦਿਨ ਦੀ ਨਹੀਂ ਪਲੈਨਿੰਗ ਹੈਗੀ ਔਰ ਇਹ ਥੋੜ੍ਹੀਆਂ ਟੀਮਾਂ ਨਹੀਂ, ਦੱਸੋ 1500 ਪਲੱਸ ਜਿਹੜਾ ਪਾਰਟੀਸਪੇਟ ਹੁੰਦਾ, ਉਹਨਾਂ ਨਾਲ ਸਾਰਾ ਸਾਲ ਜਿਹੜਾ ਕੋਆਰਡੀਨੇਸ਼ਨ ਜਿਹੜੀ ਉਹ ਚੱਲਦੀ ਰਹਿੰਦੀ ਹੈ ਟੀਮਾਂ ਦੇ ਨਾਲ, ਉਹਨਾਂ ਦੇ ਕੋਆਰਡੀਨੇਟਰ ਆ ਉਹਨਾਂ ਦੇ ਨਾਲ ਚੱਲਦੀ ਰਹਿੰਦੀ ਹੈ, ਮੀਡੀਆ ਦੇ ਨਾਲ, ਸਾਰੀਆਂ ਚੀਜ਼ਾਂ। ਤਾਂ ਇੱਕ ਆਪਾਂ ਇਹਨੂੰ ਇੱਕ ਪੈਕੇਜ ਬਣ ਕੇ ਇੱਕ ਗੁਲਦਸਤੇ ਵਾਂਗੂ ਜਿਹੜਾ ਉਹ ਹਰ ਸਾਲ ਨਵੰਬਰ ਦੇ ਲਾਸਟ ਵੀਕ ਜਿਹੜਾ ਆਪਾਂ ਪ੍ਰੈਜ਼ੈਂਟ ਕਰਦੇ ਹਾਂ ਸੰਗਤਾਂ ਦੇ ਮੂਹਰੇ, ਔਰ ਸੰਗਤਾਂ ਜਾਂ ਇੱਥੋਂ ਦੀ ਆਪਣੇ ਪਿਆਰ ਬਹੁਤ ਦਿੰਦੇ ਆਪਾਂ ਨੂੰ ਸਾਰੇ।
ਜੀ ਭਾਜੀ, thank you ਭਾਜੀ। ਸੋ ਆਲਰੇਡੀ ਉੱਥੇ ਇੱਕ ਮੈਂ ਕਲਿੱਪ ਬਣਾ ਕੇ ਆਇਆ, ਉੱਥੇ ਝੰਡੇ ਝੂਲਦੇ ਆ, ਜਿੱਤ ਦੇ ਨਿਸ਼ਾਨ ਕਹਿੰਦੇ ਲਾਏ ਜਾਂਦੇ ਝੰਡੇ ਨਾਲ।
ਝੰਡੇ ਨਾਲ।
ਸੋ ਉਸੇ ਤਰ੍ਹਾਂ ਭਾਜੀ ਹੁਣੀ, ਆਪ ਜੀ ਨੂੰ ਵੀ ਬਹੁਤ ਬਹੁਤ ਬੈਸਟ ਵਿਸ਼ੇਸ।
Thank you.
ਸੋ ਰੱਬ ਕਰੇ ਜੁਗਾਂ ਜੁਗ ਚੱਲਦੀਆਂ ਰਹੇ ਆਪ ਜੀ ਦੀਆਂ ਜਿਹੜੀਆਂ ਗੇਮ ਆਪ ਜੀ ਨੇ ਜੋ ਚਲਾਈਆਂ ਹੈ।
ਇੱਕ ਅਸੀਂ ਲਾਸਟ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੇ ਫੂਡ ਦਾ, ਲੰਗਰ ਦਾ ਪ੍ਰਬੰਧ ਵੀ ਪੂਰਾ ਵਾ, ਪਰ ਉਸ ਦੇ ਨਾਲ ਨਾਲ ਜਿੱਦਾਂ ਕਈ ਵਾਰ ਲਾਈਨਾਂ ਲੱਗ ਜਾਂਦੀਆਂ ਲੰਬੀਆਂ, ਜਾਂ ਆਪਾਂ ਕਹਿ ਸਕਦੇ ਹਾਂ ਕਿ ਡਿਫਰੈਂਟ ਕੋਈ ਫੂਡ ਟਰਾਈ ਕਰਨਾ ਚਾਹੁੰਦਾ ਹੈ ਨਾ, ਆਪਣਾ ਪੰਜਾਬੀਆਂ ਦਾ ਖੁੱਲ੍ਹਾ ਖਾਣਾ ਦਾਣਾ ਮੰਨੇ ਜਾਂਦੇ ਆ, ਤੇ ਆਪਣੇ ਕੋਲ ਈਟਰੀ ਦਾ ਵੀ ਆ, ਹੋਰ ਵੀ ਜਿਹੜੇ ਆ ਸਟਾਲ ਆ ਜਿਹੜੇ ਆਏ, ਉਹਨਾਂ ਸਾਰਿਆਂ ਦਾ ਤੁਸੀਂ ਆਣ ਕੇ ਜਿਹੜਾ ਉਹਨਾਂ ਦਾ ਵੀ ਸਪੋਰਟ ਕਰਿਓ, ਕਿਉਂਕਿ ਉਹ ਵੀ ਇਹ ਸਹਿਯੋਗ ਬਹੁਤ ਕਰਦੇ ਆ ਆਪਣੀਆਂ ਗੇਮਾਂ ਦੇ ਵਿੱਚ।
ਸਹਿਯੋਗ ਕਰਿਓ।
Thank you sir.
ਜੀ ਭਾਜੀ, thank you ਭਾਜੀ। ਸੋ ਭਾਜੀ, ਆਪਣੇ ਵੱਲੋਂ ਕੋਈ ਮੈਸੇਜ ਦੇ ਦਿਓ ਕਮਿਊਨਿਟੀ ਲਈ, ਜਿੱਦਾਂ ਕਿ ਆਪ ਕੀ ਕੀ ਬਣਾ ਰਹੇ, ਜਿੱਦਾਂ ਕੋਈ ਹੁੰਦਾ ਨਾ ਗੋਲ ਗੱਪਿਆਂ ਦਾ ਸ਼ੌਕੀਨ ਹੁੰਦਾ, ਕੋਈ ਡੋਸੇ ਦਾ, ਤੁਸੀਂ ਦੱਸੋ ਤੁਹਾਡੇ ਸਟਾਲ ਤੇ ਕਿਹੜੀ ਚੀਜ਼ ਵਧੀਆ ਕਿ ਜਿਹੜੇ ਆ ਕੇ ਤੁਹਾਨੂੰ ਸਿੱਧੇ ਕਹਿਣਗੇ ਭਾਜੀ ਸਾਨੂੰ ਆਹ ਸਮੋਸਾ ਚਾਟ ਬਣਾ ਦਿਓ ਜਾਂ ਟਿੱਕੀਆਂ ਬਣਾ ਦਿਓ।
ਸਾਰਾ ਕੁਝ ਕਰਾਂਗੇ ਭਾਜੀ, ਸਮੋਸਾ ਚਾਟ ਵੀ ਤੁਹਾਨੂੰ ਖਵਾਵਾਂਗੇ ਕੱਲ੍ਹ। ਤੇ ਨਿੰਬੂ ਪਾਣੀ ਪਿਆਵਾਂਗੇ ਤੁਹਾਨੂੰ, ਗਰਮੀ ਜੇ ਬਾਹਲੀ ਹੋ ਗਈ ਅੱਜ ਕੱਲ੍ਹ।
ਉਹ ਤਾਂ ਜ਼ਰੂਰੀ ਹੈ ਭਾਜੀ।
ਹਾਂਜੀ, ਬਾਕੀ ਤੁਹਾਨੂੰ ਨਾਨ ਵੈਜ ਆਈਟਮਾਂ ਮਿਲਣਗੀਆਂ ਵਧੀਆ ਤੇ ਸਭ ਤੁਹਾਨੂੰ ਚੰਗਾ ਖਾਣ ਨੂੰ ਮਿਲੂਗਾ।
ਠੀਕ ਹੈ ਭਾਜੀ। ਸੋ ਭਾਜੀ ਉਹਨਾਂ ਦਾ ਤੁਸੀਂ ਸਟਾਲ ਆ ਕੇ ਚੈੱਕ ਕਰ ਲਿਓ, ਈਟਰੀ ਨਾ?
ਹਾਂਜੀ ਜੀ, ਇੰਡੀਅਨ ਬਾਰ ਐਂਡ ਈਟਰੀ ਸਾਹਮਣੇ।
ਜੀ ਭਾਜੀ।
ਬਿਲਕੁਲ ਸਾਹਮਣੇ ਹੈਗਾ ਸਟਾਲ।
ਜੀ ਭਾਜੀ। ਸੋ ਭਾਜੀ ਉਹਨਾਂ ਜ਼ਰੂਰ ਆ ਕੇ ਤੁਸੀਂ ਇਨਵੀਟੇਸ਼ਨ ਦੇ ਰਹੇ ਭਾਜੀ ਹੁਣੀ, ਤੇ ਜ਼ਰੂਰ ਭਾਜੀ ਉਹਨਾਂ ਨੂੰ ਆ ਕੇ ਤੁਸੀਂ ਯਾ, thank you ਭਾਜੀ।
ਪਹੁੰਚੋ ਜੀ ਕੱਲ੍ਹ ਨੂੰ। Thank you ਜੀ।
Thank you, ਸਤਿ ਸ਼੍ਰੀ ਅਕਾਲ।